ਹੈਲੋ, ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂ ਬਾਈ ਜੀ, ਅੰਕਿਤ ਗਰਗ ਬੋਲਦੇ ਹੋ ਜੀ?
ਹਾਂਜੀ ਵੀਰ ਜੀ।
ਹਾਂ ਬਾਈ ਜੀ, ਮੈਂ Panjaab Paidavar ਚੈਨਲ ਤੋਂ ਸੁੱਖੀ ਸ਼ੇਰਗਿੱਲ ਬੋਲਦਾ ਜੀ। ਮੈਂ ਤੁਹਾਨੂੰ ਪਹਿਲਾਂ ਹੀ ਮਿਲਿਆ ਸੀ ਜਦੋਂ ਤੁਸੀਂ ਬਾਰਡਰ ਤੇ ਟਾਇਰਾਂ ਦੀ ਸੇਵਾ ਕੀਤੀ ਸੀ।
ਹਾਂਜੀ ਹਾਂਜੀ ਬਾਈ ਜੀ, ਯਾਦ ਹੈ ਮੇਰੇ ਜੀ।
ਠੀਕ ਹੈ, ਠੀਕ ਹੈ। ਹੋਰ ਬਾਈ, ਘਰ ਪਰਿਵਾਰ ਚੜ੍ਹਦੀ ਕਲਾ?
ਬਹੁਤ ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ। ਪਹਿਲਾਂ ਤਾਂ ਧੰਨਵਾਦ ਤੁਹਾਡਾ, ਤੁਸੀਂ ਯਾਦ ਕੀਤਾ ਸਾਨੂੰ।
ਨਾ ਨਾ, ਬਿਲਕੁਲ ਜੀ ਬਿਲਕੁਲ। ਤੁਹਾਡੇ ਵਰਗੇ ਬਾਈ ਸਮਾਜ ਸੇਵੀਆਂ ਨੂੰ ਉਦੋਂ ਹੀ ਯਾਦ ਕਰਦੇ ਹਾਂ ਜਦੋਂ ਸਾਨੂੰ ਕੋਈ ਲੋੜ ਪੈਂਦੀ ਆ। ਬਾਈ ਤੁਸੀਂ ਕੱਲ੍ਹ ਦੀਆਂ ਖਬਰਾਂ ਸੁਣੀਆਂ ਹੋਣਗੀਆਂ ਹਨਾ, ਵੀ ਆਪਣੀ ਕੁੜੀ ਆ ਗਈ ਭੈਣ ਕੁਲਵਿੰਦਰ ਕੌਰ ਨੇ ਚੰਡੀਗੜ੍ਹ ਏਅਰਪੋਰਟ ਤੇ।
ਹਾਂਜੀ ਹਾਂਜੀ ਹਾਂਜੀ, ਰਾਤ ਦੇ ਉਹੀ ਦੇਖ ਰਹੇ ਹਾਂ ਜੀ।
ਹਾਂ ਜੀ ਹਾਂ। ਤੇ ਹੁਣ ਉਹਦੇ ਕਰਕੇ ਤੁਹਾਨੂੰ ਫੋਨ ਕਰਿਆ ਸੀਗਾ ਜੀ, ਵੀ ਤੁਹਾਡਾ ਕੀ ਪ੍ਰਤੀਕਰਮ ਆ ਜੀ ਉਹ ਤੇ ਹਨਾ। ਮੰਨ ਲਓ ਵੀ ਕੁੜੀ ਨੇ ਤਾਂ, ਭੈਣ ਨੇ ਤਾਂ ਆਪਦਾ ਫਰਜ਼ ਨਿਭਾਤਾ ਵੀ।
ਸਭ ਤੋਂ ਪਹਿਲਾਂ ਤਾਂ ਬਾਈ ਜੀ ਅਸੀਂ ਉਸ ਭੈਣ ਦਾ, ਕੁਲਵਿੰਦਰ ਕੌਰ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਵੀ ਉਹਨਾਂ ਨੇ ਸਾਨੂੰ ਇਹ ਸਾਬਤ ਕਰਤਾ ਜੀ ਵਾਕਈ ਪੰਜਾਬ ਦੀ ਧਰਤੀ ਤੋਂ ਜਿੱਦਾਂ ਸਾਡੀ ਮਾਂ ਮਾਈ ਭਾਗੋ ਪੈਦਾ ਹੋਈ, ਉਸ ਤਰੀਕੇ ਨਾਲ ਸਾਡੀ ਭੈਣ ਨੇ ਸਾਨੂੰ ਸਾਬਤ ਕਰਤਾ ਕਿ ਵਾਕਈ ਇਹ ਪੰਜਾਬ ਦੀਆਂ ਧੀਆਂ ਨੇ।
ਠੀਕ ਹੈ ਜੀ। ਹਾਂਜੀ, ਬਿਲਕੁਲ ਜੀ।
ਜਦੋਂ ਸਾਡਾ ਕਿਸਾਨੀ ਧਰਨਾ ਪਹਿਲਾਂ ਵਾਲਾ ਲੱਗਿਆ ਸੀ, ਉਸ ਟਾਈਮ ਦੇ ਉੱਤੇ ਜਦੋਂ ਸਾਡੀ ਮਾਤਾ ਮਹਿੰਦਰ ਕੌਰ ਤੁਰੀ ਜਾ ਰਹੀ ਸੀ ਧਰਨੇ ਵਾਸਤੇ, ਤਾਂ ਇਸ ਕੰਗਣਾ ਰਣੌਤ ਨੇ ਸਾਡੀ ਮਾਤਾ ਦੇ ਲਈ ਬਹੁਤ ਅਪਸ਼ਬਦ ਬੋਲੇ ਸੀ ਕਿ ਸੌ ਸੌ ਰੁਪਏ ਦਿਹਾੜੀ ਤੇ ਜਾ ਰਹੇ ਨੇ।
ਹਾਂਜੀ ਹਾਂਜੀ ਹਾਂਜੀ। ਹਾਂ ਬਿਲਕੁਲ ਜੀ ਬਿਲਕੁਲ, ਕਿ ਦਿਹਾੜੀ ਤੇ ਬੈਠੀਆਂ ਨੇ ਜਿਹੜੀਆਂ ਆਈਆਂ ਨੇ।
ਉਸ ਚੀਜ਼ ਦੇ ਲਈ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਇਸ ਸਾਡੀ ਭੈਣ ਕੁਲਵਿੰਦਰ ਕੌਰ ਦਾ, ਜਿਹਨੇ ਉਹ ਤੋਂ ਬਾਅਦ ਇਹ ਗੱਲ ਵੀ ਕਹੀ ਕਿ ਉਸ ਧਰਨੇ ਦੇ ਵਿੱਚ ਮੇਰੀ ਮਾਂ ਵੀ ਬੈਠੀ ਸੀ।
ਮੇਰੀ ਮਾਂ ਵੀ ਬੈਠੀ ਸੀ, ਸਹੀ ਗੱਲ ਹੈ। ਕਿਤੇ ਨਾ ਕਿਤੇ ਉਹਦੇ ਮਨ ਦੇ ਵਿੱਚ ਗੁੱਸਾ ਸੀਗਾ।
ਹਾਂਜੀ ਹਾਂਜੀ।
ਹਾਂ ਬਿਲਕੁਲ ਜੀ ਬਿਲਕੁਲ।
ਦੇਖੋ, ਪਹਿਲਾਂ ਤੋਂ ਹੀ ਇਹ ਆਪਾਂ ਨੂੰ ਟੌਰਚਰ ਕਰਦੀ ਆਈ ਹੈ ਕੰਗਣਾ ਰਣੌਤ।
ਠੀਕ ਹੈ ਜੀ।
ਜਦੋਂ ਵੀ ਆਪਣਾ ਕੋਈ ਪੰਜਾਬੀਆਂ ਦਾ ਕੰਮ ਹੁੰਦਾ ਹੈ, ਇਹ ਟਵੀਟ ਕਰਦੀ ਕਰਦੀ ਹੈ ਆਪਣੇ ਪੰਜਾਬੀਆਂ ਦੇ ਖਿਲਾਫ।
ਕੁਛ ਨਾ ਕੁਛ ਪੁੱਠਾ ਸਿੱਧਾ ਬੋਲਦੀ ਆ ਹਨਾ।
ਕੱਲ ਵੀ ਕੱਲ ਵੀ ਕਹਿੰਦੇ ਜਦੋਂ ਇਹ ਏਅਰਪੋਰਟ ਤੇ ਆਈ ਹੈ ਤਾਂ ਇਹਨੇ ਸਾਡੀ ਭੈਣ ਕੁਲਵਿੰਦਰ ਕੌਰ ਨੂੰ ਕੋਰ ਅੱਤਵਾਦੀ ਕਹਿ ਕੇ ਬੁਲਾਇਆ।
ਅੱਛਾ,
ਹਾਂਜੀ, ਕੋਰ ਅੱਤਵਾਦੀ ਕਹਿ ਕੇ ਬੁਲਾਇਆ। ਉਹ ਤੋਂ ਬਾਅਦ ਸਾਡੀ ਭੈਣ ਭੜਕੀ ਹੈ।
ਠੀਕ ਹੈ ਠੀਕ ਹੈ।
ਦੂਜੀ ਗੱਲ ਬਾਈ ਜੀ, ਉਹ ਸਾਡੀ ਭੈਣ ਵਧਾਈ ਦੀ ਵੀ ਪਾਤਰ ਹੈ, ਕਿਉਂਕਿ ਜਦੋਂ ਆਪਾਂ ਸੁਣਦੇ ਆ ਨਾ ਕੋਈ ਐਮ ਐਲ ਏ ਜਾਂ ਕੋਈ ਐਮ ਪੀ ਜਿੱਤਦਾ ਹੈ, ਤਾਂ ਉਹ ਤੋਂ ਬਾਅਦ ਆਪਾਂ ਸੁਣਦੇ ਆ ਵੀ ਉਹਨਾਂ ਨੂੰ ਕੋਈ ਫੁੱਲਾਂ ਦੇ ਹਾਰਾਂ ਨਾਲ ਜਾਂ ਸਰੋਪਿਆਂ ਦੇ ਨਾਲ ਸਨਮਾਨਿਤ ਕੀਤਾ ਜਾਂਦਾ ਹੈ।
ਹਾਂਜੀ ਬਿਲਕੁਲ ਜੀ, ਵੀ ਮਾਣ ਸਨਮਾਨ ਮਿਲਦਾ ਹੈ।
ਪਰ ਸਾਡੀ ਭੈਣ ਨੇ ਇੰਨਾ ਵਧੀਆ ਕੰਮ ਕੀਤਾ ਸਾਡੇ ਪੰਜਾਬ ਵਾਸਤੇ ਵੀ ਦਿੱਲੀ ਜਾਣ ਤੋਂ ਪਹਿਲਾਂ ਉਹਦਾ ਥੱਪੜਾਂ ਨਾਲ ਸਵਾਗਤ ਕੀਤਾ।
ਨਹੀਂ ਬਿਲਕੁਲ ਠੀਕ ਹੈ, ਵੀ ਤੁਹਾਡਾ ਮਨ ਖੁਸ਼ ਆ ਪੂਰਾ, ਬਾਗੋ ਬਾਗ ਹੈ।
ਬਹੁਤ ਬਾਗੋ ਬਾਗ ਹੈ ਜੀ, ਕਿਉਂਕਿ
ਤੇ ਇੱਕ ਬਾਈ ਜੀ ਹੁਣ ਮੈਂ, ਹਾਂ ਹਾਂ ਦੱਸ, ਤੁਸੀਂ ਆਪਣੀ ਗੱਲ ਪੂਰੀ ਕਰੋ ਫਿਰ ਪੁੱਛਦਾ ਮੈਂ।
ਕਿਉਂਕਿ ਵੀਰ ਜੀ ਕਈ ਭਰਾ ਨੇ ਸਾਨੂੰ ਕਹਿ ਦਿੰਦੇ ਨੇ ਵੀ ਤੁਸੀਂ ਹਿੰਦੂ ਹੋ।
ਹਾਂ ਜੀ
ਅਸੀਂ ਉਹਨਾਂ ਨੂੰ ਇੱਕੋ ਗੱਲ ਕਹਿੰਦੇ ਹੁੰਦੇ ਆ ਵੀ ਅਸੀਂ ਜੰਮੇ ਪਲੇ ਪੰਜਾਬ 'ਚ ਆ, ਹਿੰਦੂ ਹੋਵੇ, ਮੁਸਲਮਾਨ ਹੋਵੇ, ਸਿੱਖ ਹੋਵੇ, ਜਿਹੜਾ ਮਰਜ਼ੀ ਭਾਈ ਹੋਵੇ ਸਾਡਾ, ਜਿਹੜਾ ਬੰਦਾ ਪੰਜਾਬ ਨੂੰ ਬਿਲੋਂਗ ਕਰਦਾ ਉਹਦੇ ਨਾਲ ਸਾਡਾ ਨੌ ਮਾਸ ਦਾ ਰਿਸ਼ਤਾ, ਉਹ ਸਾਡਾ ਭਰਾ ਹੈ।
ਬਿਲਕੁਲ। ਹਾਂਜੀ ਬਿਲਕੁਲ ਜੀ ਬਿਲਕੁਲ।
ਤੇ ਉਹ ਤੋਂ ਬਾਅਦ ਭਰਾ ਜੀ, ਮੈਂ ਤਾਂ ਇੱਕ ਤੁਹਾਡੇ ਮਾਧਿਅਮ ਰਾਹੀਂ ਇੱਕ ਹੋਰ ਬੇਨਤੀ ਕਰਨਾ ਚਾਹੂੰਗਾ।
ਹਾਂਜੀ।
ਜਦੋਂ ਦੇ ਅਸੀਂ ਰਾਤ ਦੇ ਦੇਖ ਰਹੇ ਹਾਂ ਤਾਂ ਮੈਨੂੰ ਪਤਾ ਲੱਗਿਆ ਕਿ ਉਸ ਭੈਣ ਦਾ ਭਰਾ ਹੈ ਸ਼ੇਰ ਸਿੰਘ ਮਹੀਵਾਲ।
ਠੀਕ ਹੈ ਜੀ।
ਤੁਹਾਡੇ ਮਾਧਿਅਮ ਰਾਹੀਂ ਅਸੀਂ ਤਾਂ ਸਾਡੇ ਭਰਾ ਨੂੰ ਇੱਕੋ ਚੀਜ਼ ਕਵਾਂਗੇ ਕਿ ਹਿੰਦੂ ਭਾਈਚਾਰਾ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਹੈ। ਜਿੱਥੇ ਵੀ ਸਾਡੀ ਕੋਈ ਜ਼ਰੂਰਤ ਹੈ, ਕਿਸੇ ਵੀ ਤਰ੍ਹਾਂ ਨਾਲ,
ਹਾਂਜੀ। ਬਿਲਕੁਲ ਜੀ।
ਕਿਸੇ ਕੋਰਟ ਦੇ ਵਿੱਚ ਜਾਣਾ ਹੈ, ਕਚਹਿਰੀ 'ਚ ਜਾਣਾ ਹੈ, ਜਿੱਥੇ ਵੀ ਜਾਣਾ ਹੈ, ਕੋਈ ਧਰਨਾ ਦੇਣਾ ਹੈ,
ਬਿਲਕੁਲ ਜੀ।
ਸਾਨੂੰ ਇੱਕ ਛੋਟਾ ਜਿਹਾ ਮੈਸੇਜ ਲਾ ਦੇਣ, ਚਾਹੇ ਰਾਤ ਨੂੰ ਬਾਰਾਂ ਵਜੇ, ਅਸੀਂ ਨਾਲ ਦੀ ਨਾਲ ਜਿੱਥੇ ਕਹਿਣਗੇ ਉੱਥੇ ਪਹੁੰਚਾਂਗੇ।
ਬਿਲਕੁਲ। ਮੈਂ ਅੰਕਿਤ ਗਰਗ ਜੀ ਤੁਹਾਨੂੰ ਇਹੀ ਗੱਲ ਪੁੱਛਣੀ ਸੀਗੀ ਵੀ ਆਪਣੇ ਪੰਜਾਬ ਦੇ ਵਿੱਚ ਹਨਾ ਨੌਜਵਾਨ ਜਜ਼ਬਾਤੀ ਹੋ ਕੇ ਕੋਈ ਨਾ ਕੋਈ ਐਕਸ਼ਨ ਲੈ ਲੈਂਦੇ ਆ ਹਨਾ, ਕੰਮ ਕਰ ਦਿੰਦੇ ਆਗੇ।
ਹਾਂਜੀ ਹਾਂਜੀ
ਉਦੋਂ ਬਾਅਦ ਕੀ ਹੁੰਦਾ ਹੈ, ਜਿਵੇਂ ਪਿੱਛੇ ਜੇ ਤੁਹਾਨੂੰ ਪਤਾ ਆਪਣੇ ਸਰਬਜੀਤ ਸਿੰਘ ਖਾਲਸਾ ਜੀ ਨੇ ਸਿਮਰਨਜੀਤ ਸਿੰਘ ਮਾਨ ਸਾਹਿਬ ਤੇ ਵੀ ਕਿਹਾ ਹਨਾ ਵੀ ਜੇ ਸਾਡੇ ਪਿਓ ਨੇ ਕੋਈ ਐਕਸ਼ਨ ਲਿਆ ਸੀ, ਕੁਛ ਕਰਿਆ ਸੀਗਾ ਹਨਾ, ਵੀ ਮਗਰੋਂ ਸਾਡੀ ਕਿਸੇ ਨੇ ਜਾਤ ਨਹੀਂ ਪੁੱਛੀ।
ਹਾਂਜੀ ਜੀ ਜੀ
ਤਾਂ ਮੈਂ ਸੋਚਿਆ ਵੀ ਇਸੇ ਕਰਕੇ ਮੈਂ ਤੁਹਾਨੂੰ ਆਸ ਨਾਲ ਫੋਨ ਲਾਇਆ ਸੀ, ਮੈਂ ਕਿਹਾ ਵੀ ਆਪਾਂ ਬਾਈ ਅੰਕਿਤ ਗਰਗ ਹੋਰਾਂ ਨੂੰ ਪੁੱਛ ਦਿਆਂਗੇ ਵੀ ਜਦੋਂ ਬਾਈਆਂ ਨੇ ਕਿਸਾਨਾਂ ਦੀ ਉੱਥੇ ਸੇਵਾ ਕੀਤੀ ਸੀਗੀ, ਟਾਇਰ ਵਗੈਰਾ ਪਵਾਏ ਨੇ, ਟੂਪਾਂ ਵਗੈਰਾ ਪਵਾਈਆਂ ਨੇ ਹਨਾ।
ਜੀ ਜੀ
ਇੱਕ ਤਾਂ ਹੁੰਦੀਆਂ ਨੇ ਗੱਲਾਂ ਕਾਗਜ਼ੀ ਵੀ ਇਕੱਲਾ ਸੋਸ਼ਲ ਮੀਡੀਆ ਤੇ ਫੋਟੋ ਵੀਡੀਓ ਬਣਾ ਕੇ ਛੱਡਤੀ ਵੀ ਮੁੜ ਕੇ ਬਸ ਠੀਕ ਆ, ਲੋਕਾਂ 'ਚ ਬੱਲੇ ਬੱਲੇ ਹੋ ਗਈ ਹਨਾ।
ਜੀ
ਤੁਸੀਂ ਉੱਥੇ ਜੀ ਗਰਾਊਂਡ ਲੈਵਲ ਤੇ ਜਾ ਕੇ ਆਪ ਆਪਦੀ ਗੱਡੀ ਦੇ ਵਿੱਚ ਸੰਦ ਸੱਪਾ ਰੱਖ ਕੇ ਟੂਪਾਂ ਵੱਲੇ ਉੱਥੇ ਪਵਾਏ ਜੋ ਵੀ ਲੋੜ ਸੀਗੀ।
ਜੀ।
ਤਾਂ ਕਰਕੇ ਹੁਣ ਗੱਲ ਸੀ ਜੀ ਵੀ।
ਸੁੱਖੀ ਵੀਰ ਜੀ, ਗੱਲ ਇਹ ਹੈ, ਜਦੋਂ ਅਸੀਂ ਉੱਥੇ ਗਏ ਨਾ ਜੀ, ਅਸੀਂ ਉੱਥੇ ਕੋਈ ਇਸ ਚੀਜ਼ ਲਈ ਨਹੀਂ ਸੀ ਗਏ ਕਿ ਲੋਕ ਸਾਨੂੰ ਦੇਖਣਗੇ।
ਹਾਂਜੀ।
ਅਸੀਂ ਕਿਸੇ ਚੈਨਲ ਵਾਲੇ ਨੂੰ ਨਹੀਂ ਕਿਹਾ ਕੋਈ, ਅਸੀਂ ਉੱਥੇ ਕਿਸੇ ਜਥੇਬੰਦੀ ਨਾਲ ਨਹੀਂ ਗੱਲਬਾਤ ਕੀਤੀ।
ਨਹੀਂ ਬਿਲਕੁਲ, ਉਹ ਤਾਂ ਸਾਨੂੰ ਕੁਦਰਤੀ ਮੌਕੇ ਤੇ ਤੁਸੀਂ ਮਿਲ ਗਏ ਜੀ।
ਅਸੀਂ ਸਿੱਧਾ ਆਪਦਾ
ਹਾਂ।
ਅਸੀਂ ਆਪਦਾ ਉੱਥੇ ਸਮਾਨ ਸੱਪਾ ਲੈ ਕੇ ਗਏ ਹਾਂ ਤੇ ਜੋ ਵੀ ਉੱਥੇ ਟਰੈਕਟਰ ਡੈਮੇਜ ਹੋਏ ਸੀ ਉਹਨਾਂ ਦੀ ਸਾਰੀ ਰਿਪੇਅਰ ਅਸੀਂ ਕਰਾ ਕੇ ਆਏ ਹਾਂ।
ਨਹੀਂ ਬਿਲਕੁਲ ਜੀ ਬਿਲਕੁਲ। ਹੁਣ ਮੈਂ ਤੁਹਾਨੂੰ ਇਹੀ ਪੁੱਛਦਾ ਸੀਗਾ ਜੀ ਵੀ ਮੰਨ ਲਓ ਕੱਲ੍ਹ ਨੂੰ ਗੁੜੀਆ ਤੇ ਕੋਈ ਉੱਨੀ ਇੱਕੀ ਗੱਲ ਹੁੰਦੀ ਆ ਹਨਾ, ਕੋਈ ਧੜੇਬੰਦੀ ਉਹਨਾਂ ਨੂੰ ਕੋਈ ਪ੍ਰੋਬਲਮ ਪਹੁੰਚਾਉਂਦੀ ਆ ਜਾਂ ਕੁਛ ਵੀ ਹੈ ਹਨਾ, ਵੀ ਉੱਥੇ ਤੁਸੀਂ ਪਰਿਵਾਰ ਨਾਲ ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋਗੇ ਧੁਰ ਤੱਕ?
ਜੀ ਜੀ ਵੀਰ ਜੀ, ਆਪਾਂ ਤੁਹਾਨੂੰ ਪਹਿਲਾਂ ਕਿਹਾ ਕਿ ਜਿਹੜਾ ਸਾਡੀ ਭੈਣ ਦਾ ਭਰਾ ਹੈ ਸ਼ੇਰ ਸਿੰਘ ਮਹੀਵਾਲ, ਜੇ ਤੁਹਾਡੇ ਮਾਧਿਅਮ ਰਾਹੀਂ ਉੱਥੇ ਤੱਕ ਸਾਡੀ ਆਵਾਜ਼ ਪਹੁੰਚਦੀ ਹੈ ਤਾਂ ਮੈਂ ਆਪਦਾ ਨੰਬਰ ਵੀ ਮੈਂਸ਼ਨ ਕਰ ਦਿੰਦਾ ਜੀ, ਪਚਾਨਵੇਂ ਅੱਠ ਸੌ ਅਠਾਰਾਂ ਅਪ ਸੋਰੀ ਪਚਾਨਵੇਂ ਅੱਠ ਸੌ ਸੋਲਾਂ ਡਬਲ ਜ਼ੀਰੋ ਡਬਲ ਜ਼ੀਰੋ ਵਨ।
ਹਾਂਜੀ। ਬਿਲਕੁਲ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਸ ਉਹ ਭਰਾ ਸਾਨੂੰ ਰਾਤ ਨੂੰ, ਦਿਨੇ, ਜਦੋਂ ਮਰਜ਼ੀ, ਜਿਹੜੀ ਮਰਜ਼ੀ ਡਿਊਟੀ ਲਾਣ, ਅਸੀਂ ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ।
ਨਹੀਂ ਨਹੀਂ ਬਿਲਕੁਲ ਜੀ ਬਿਲਕੁਲ ਜੀ। ਸੋ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਹਾਂਜੀ
ਤੇ ਅੰਕਿਤ ਜੀ ਮੈਂ ਨਾਲ ਹੀ ਤੁਹਾਤੋਂ ਪੁੱਛਦਾ ਜੀ, ਮੰਨ ਲਓ ਤੁਸੀਂ ਤਾਂ ਇੱਕ ਆਪਣਾ ਪੰਜਾਬ ਦਾ ਨਾਗਰਿਕ ਹੋਣ ਦੇ ਨਾਂ ਤੇ ਆਪਦਾ ਫਰਜ਼ ਨਿਭਾਤਾ ਹਨਾ, ਤੇ ਤੁਸੀਂ ਕੋਈ ਮੰਨ ਲਓ ਵੀ ਪੰਜਾਬ ਦੇ ਵਿੱਚ ਜਿਵੇਂ ਤੁਹਾਨੂੰ ਪਤਾ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਆ, ਤੁਸੀਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਵੀ ਕੋਈ ਮੰਗ ਮੁੱਖ ਮੰਗ ਕਰਦੇ ਹੋ, ਮੰਨ ਲਓ ਕੁਛ ਕਹਿਣਾ ਚਾਹੁੰਦੇ ਉਹਨਾਂ ਨੂੰ?
ਹਾਂਜੀ।
ਭਗਵੰਤ ਮਾਨ ਸਾਹਿਬ ਤੋਂ ਇੱਕੋ ਹੀ ਮੰਗ ਕਰਾਂਗੇ ਜੀ, ਜਿਸ ਤਰੀਕੇ ਨਾਲ ਇੱਕੀ ਫਰਵਰੀ ਨੂੰ ਸਾਡਾ ਭਰਾ ਉੱਥੇ ਸ਼ਹੀਦ ਹੋਇਆ ਖਨੌਰੀ ਬਾਰਡਰ ਦੇ ਉੱਤੇ, ਉਸ ਲਈ ਸਾਡੇ ਭਗਵੰਤ ਮਾਨ ਸਾਹਿਬ ਨੇ ਚੁੱਪੀ ਵੱਟੀ ਰੱਖੀ।
ਹਾਂਜੀ। ਹਾਂਜੀ। ਹੂੰ।
ਉਸ ਚੀਜ਼ ਲਈ ਸਾਨੂੰ ਨਹੀਂ ਪਤਾ ਕਿ ਕਿਉਂ ਚੁੱਪੀ ਵੱਟੀ, ਪਰ ਅਸੀਂ ਇੱਕੋ ਹੀ ਬੇਨਤੀ ਕਰਾਂਗੇ ਕਿ ਤੁਸੀਂ ਸਾਡੇ ਸੁਪਰੀਮੋ, ਤੁਹਾਡੇ ਤੋਂ ਉੱਤੇ ਪੰਜਾਬ ਦੇ ਵਿੱਚ ਇਸ ਟਾਈਮ ਕੋਈ ਨਹੀਂ ਹੈਗਾ, ਤੇ ਹੁਣ ਤੁਸੀਂ ਚੁੱਪ ਨਾ ਰਹੀਓ, ਸਾਡੀ ਇਸ ਭੈਣ ਲਈ ਚਾਰ ਲਫ਼ਜ਼ ਜ਼ਰੂਰ ਬੋਲ ਦਿਓ,
ਠੀਕ ਹੈ। ਬਿਲਕੁਲ ਜੀ। ਨਹੀਂ ਬਿਲਕੁਲ ਜੀ, ਵੀ ਜਿਵੇਂ ਆਪਾਂ ਕਹਿੰਦੇ ਹੁੰਦੇ ਵੀ ਹਾਂ ਦਾ ਨਾਰਾ ਮਾਰ ਦਿਓ।
ਹਾਂ ਦਾ ਨਾਰਾ ਮਾਰ ਦਿਓ। ਅਸੀਂ ਤਾਂ ਸੀਐਮ ਸਾਹਿਬ ਤੋਂ ਇੰਨੀ ਇੰਨੀ ਕੀ ਮੰਗ ਕਰਾਂਗੇ।
ਨਹੀਂ ਨਹੀਂ ਬਿਲਕੁਲ ਜੀ। ਨਹੀਂ ਬਿਲਕੁਲ ਜੀ, ਬਿਲਕੁਲ ਜੀ। ਸੋ ਠੀਕ ਆ ਅੰਕਿਤ ਗਰਗ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ ਬਹੁਤ ਬਹੁਤ, thank you.
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਜੋ ਸਾਡੇ ਭਰਾ ਨੇ ਸਾਨੂੰ ਯਾਦ ਕੀਤਾ।
ਮਿਹਰਬਾਨੀ ਜੀ, ਮਿਹਰਬਾਨੀ ਬਾਈ ਜੀ, thank you.
Thank you ਜੀ, thank you, thank.
Hello, ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂ ਬਾਈ ਜੀ, ਅੰਕਿਤ ਗਰਗ ਬੋਲਦੇ ਹੋ ਜੀ?
ਹਾਂਜੀ ਵੀਰ ਜੀ।
ਹਾਂ ਬਾਈ ਜੀ, ਮੈਂ Panjaab Paidavar ਚੈਨਲ ਤੋਂ ਸੁੱਖੀ ਸ਼ੇਰਗਿੱਲ ਬੋਲਦਾ ਜੀ। ਮੈਂ ਤੁਹਾਨੂੰ ਪਹਿਲਾਂ ਹੀ ਮਿਲਿਆ ਸੀ ਜਦੋਂ ਤੁਸੀਂ ਬਾਰਡਰ ਤੇ ਟਾਇਰਾਂ ਦੀ ਸੇਵਾ ਕੀਤੀ ਸੀ।
ਹਾਂਜੀ ਹਾਂਜੀ ਬਾਈ ਜੀ, ਯਾਦ ਹੈ ਮੇਰੇ ਜੀ।
ਠੀਕ ਹੈ, ਠੀਕ ਹੈ। ਹੋਰ ਬਾਈ ਘਰ ਪਰਿਵਾਰ ਚੜ੍ਹਦੀ ਕਲਾ?
ਬਹੁਤ ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ। ਪਹਿਲਾਂ ਤਾਂ ਧੰਨਵਾਦ ਤੁਹਾਡਾ, ਤੁਸੀਂ ਯਾਦ ਕੀਤਾ ਸਾਨੂੰ।
ਨਾ ਨਾ ਬਿਲਕੁਲ ਜੀ ਬਿਲਕੁਲ, ਤੁਹਾਡੇ ਵਰਗੇ ਬਾਈ ਸਮਾਜ ਸੇਵੀਆਂ ਨੂੰ ਉਦੋਂ ਹੀ ਯਾਦ ਕਰਦੇ ਹਾਂ ਜਦੋਂ ਸਾਨੂੰ ਕੋਈ ਲੋੜ ਪੈਂਦੀ ਆ। ਬਾਈ ਤੁਸੀਂ ਕੱਲ੍ਹ ਦੀਆਂ ਖਬਰਾਂ ਸੁਣੀਆਂ ਹੋਣਗੀਆਂ ਹਨਾ, ਵੀ ਆਪਣੀ ਕੁੜੀ ਆ ਗਈ ਭੈਣ ਕੁਲਵਿੰਦਰ ਕੌਰ ਨੇ ਚੰਡੀਗੜ੍ਹ ਏਅਰਪੋਰਟ ਤੇ।
ਹਾਂਜੀ ਹਾਂਜੀ ਹਾਂਜੀ, ਰਾਤ ਦੇ ਉਹੀ ਦੇਖ ਰਹੇ ਹਾਂ ਜੀ।
ਹਾਂ ਜੀ ਹਾਂ। ਤੇ ਹੁਣ ਉਹਦੇ ਕਰਕੇ ਤੁਹਾਨੂੰ ਫੋਨ ਕਰਿਆ ਸੀਗਾ ਜੀ, ਵੀ ਤੁਹਾਡਾ ਕੀ ਪ੍ਰਤੀਕਰਮ ਆ ਜੀ ਉਹ ਤੇ ਹਨਾ। ਮੰਨ ਲਓ ਵੀ ਕੁੜੀ ਨੇ ਤਾਂ, ਭੈਣ ਨੇ ਤਾਂ ਆਪਦਾ ਫਰਜ਼ ਨਿਭਾਤਾ ਵੀ।
ਸਭ ਤੋਂ ਪਹਿਲਾਂ ਤਾਂ ਬਾਈ ਜੀ ਅਸੀਂ ਉਸ ਭੈਣ ਦਾ, ਕੁਲਵਿੰਦਰ ਕੌਰ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਵੀ ਉਹਨਾਂ ਨੇ ਸਾਨੂੰ ਇਹ ਸਾਬਤ ਕਰਤਾ ਜੀ ਵਾਕਈ ਪੰਜਾਬ ਦੀ ਧਰਤੀ ਤੋਂ ਜਿੱਦਾਂ ਸਾਡੀ ਮਾਂ ਮਾਈ ਭਾਗੋ ਪੈਦਾ ਹੋਈ, ਉਸ ਤਰੀਕੇ ਨਾਲ ਸਾਡੀ ਭੈਣ ਨੇ ਸਾਨੂੰ ਸਾਬਤ ਕਰਤਾ ਕਿ ਵਾਕਈ ਇਹ ਪੰਜਾਬ ਦੀਆਂ ਧੀਆਂ ਨੇ।
ਠੀਕ ਹੈ ਜੀ। ਹਾਂਜੀ। ਬਿਲਕੁਲ ਜੀ।
ਜਦੋਂ ਸਾਡਾ ਕਿਸਾਨੀ ਧਰਨਾ ਪਹਿਲਾਂ ਵਾਲਾ ਲੱਗਿਆ ਸੀ, ਉਸ ਟਾਈਮ ਦੇ ਉੱਤੇ ਜਦੋਂ ਸਾਡੀ ਮਾਤਾ ਮਹਿੰਦਰ ਕੌਰ ਤੁਰੀ ਜਾ ਰਹੀ ਸੀ ਧਰਨੇ ਵਾਸਤੇ, ਤਾਂ ਇਸ ਕੰਗਣਾ ਰਣੌਤ ਨੇ ਸਾਡੀ ਮਾਤਾ ਦੇ ਲਈ ਬਹੁਤ ਅਪਸ਼ਬਦ ਬੋਲੇ ਸੀ ਕਿ ਸੌ ਸੌ ਰੁਪਏ ਦਿਹਾੜੀ ਤੇ ਜਾ ਰਹੇ ਨੇ।
ਹਾਂਜੀ। ਹਾਂਜੀ ਹਾਂਜੀ। ਹਾਂ ਬਿਲਕੁਲ ਜੀ ਬਿਲਕੁਲ, ਕਿ ਦਿਹਾੜੀ ਤੇ ਬੈਠੀਆਂ ਨੇ ਜਿਹੜੀਆਂ ਆਈਆਂ ਨੇ।
ਉਸ ਚੀਜ਼ ਦੇ ਲਈ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਇਸ ਸਾਡੀ ਭੈਣ ਕੁਲਵਿੰਦਰ ਕੌਰ ਦਾ, ਜਿਹਨੇ ਉਹ ਤੋਂ ਬਾਅਦ ਇਹ ਗੱਲ ਵੀ ਕਹੀ ਕਿ ਉਸ ਧਰਨੇ ਦੇ ਵਿੱਚ ਮੇਰੀ ਮਾਂ ਵੀ ਬੈਠੀ ਸੀ।
ਮੇਰੀ ਮਾਂ ਵੀ ਬੈਠੀ ਸੀ, ਸਹੀ ਗੱਲ ਹੈ, ਕਿਤੇ ਨਾ ਕਿਤੇ ਉਹਦੇ ਮਨ ਦੇ ਵਿੱਚ ਗੁੱਸਾ ਸੀਗਾ।
ਹਾਂਜੀ ਹਾਂਜੀ।
ਹਾਂ ਬਿਲਕੁਲ ਜੀ ਬਿਲਕੁਲ।
ਦੇਖੋ, ਪਹਿਲਾਂ ਤੋਂ ਹੀ ਇਹ ਆਪਾਂ ਨੂੰ ਟੌਰਚਰ ਕਰਦੀ ਆਈ ਹੈ ਕੰਗਣਾ ਰਣੌਤ।
ਠੀਕ ਹੈ ਜੀ।
ਜਦੋਂ ਵੀ ਆਪਣਾ ਕੋਈ ਪੰਜਾਬੀਆਂ ਦਾ ਕੰਮ ਹੁੰਦਾ ਹੈ, ਇਹ ਟਵੀਟ ਕਰਦੀ ਕਰਦੀ ਹੈ ਆਪਣੇ ਪੰਜਾਬੀਆਂ ਦੇ ਖਿਲਾਫ।
ਕੁਛ ਨਾ ਕੁਛ ਪੁੱਠਾ ਸਿੱਧਾ ਬੋਲਦੀ ਆ ਹਨਾ।
ਕੱਲ ਵੀ ਕੱਲ ਵੀ ਕਹਿੰਦੇ ਜਦੋਂ ਇਹ ਏਅਰਪੋਰਟ ਤੇ ਆਈ ਹੈ ਤਾਂ ਇਹਨੇ ਸਾਡੀ ਭੈਣ ਕੁਲਵਿੰਦਰ ਕੌਰ ਨੂੰ ਕੋਰ ਅੱਤਵਾਦੀ ਕਹਿ ਕੇ ਬੁਲਾਇਆ।
ਅੱਛਾ।
ਹਾਂਜੀ, ਕੋਰ ਅੱਤਵਾਦੀ ਕਹਿ ਕੇ ਬੁਲਾਇਆ। ਉਹ ਤੋਂ ਬਾਅਦ ਸਾਡੀ ਭੈਣ ਭੜਕੀ ਹੈ।
ਠੀਕ ਹੈ, ਠੀਕ ਹੈ।
ਦੂਜੀ ਗੱਲ ਬਾਈ ਜੀ, ਉਹ ਸਾਡੀ ਭੈਣ ਵਧਾਈ ਦੀ ਵੀ ਪਾਤਰ ਹੈ, ਕਿਉਂਕਿ ਜਦੋਂ ਆਪਾਂ ਸੁਣਦੇ ਆ ਨਾ ਕੋਈ ਐਮ ਐਲ ਏ ਜਾਂ ਕੋਈ ਐਮ ਪੀ ਜਿੱਤਦਾ ਹੈ, ਤਾਂ ਉਹ ਤੋਂ ਬਾਅਦ ਆਪਾਂ ਸੁਣਦੇ ਆ ਵੀ ਉਹਨਾਂ ਨੂੰ ਕੋਈ ਫੁੱਲਾਂ ਦੇ ਹਾਰਾਂ ਨਾਲ ਜਾਂ ਸਰੋਪਿਆਂ ਦੇ ਨਾਲ ਸਨਮਾਨਿਤ ਕੀਤਾ ਜਾਂਦਾ ਹੈ।
ਹਾਂਜੀ। ਬਿਲਕੁਲ ਜੀ, ਵੀ ਮਾਣ ਸਨਮਾਨ ਮਿਲਦਾ ਹੈ।
ਪਰ ਸਾਡੀ ਭੈਣ ਨੇ ਇੰਨਾ ਵਧੀਆ ਕੰਮ ਕੀਤਾ ਸਾਡੇ ਪੰਜਾਬ ਵਾਸਤੇ ਵੀ ਦਿੱਲੀ ਜਾਣ ਤੋਂ ਪਹਿਲਾਂ ਉਹਦਾ ਥੱਪੜਾਂ ਨਾਲ ਸਵਾਗਤ ਕੀਤਾ।
ਨਹੀਂ ਬਿਲਕੁਲ ਠੀਕ ਹੈ ਵੀ ਤੁਹਾਡਾ ਮਨ ਖੁਸ਼ ਹੈ, ਪੂਰਾ ਬਾਗੋ ਬਾਗ ਹੈ।
ਬਹੁਤ ਬਾਗੋ ਬਾਗ ਹੈ ਜੀ, ਕਿਉਂਕਿ
ਤੇ ਇੱਕ ਬਾਈ ਜੀ ਹੁਣ ਮੈਂ ਹਾਂ ਹਾਂ ਦੱਸ, ਤੁਸੀਂ ਆਪਣੀ ਗੱਲ ਪੂਰੀ ਕਰੋ ਫਿਰ ਪੁੱਛਦਾ ਮੈਂ।
ਕਿਉਂਕਿ ਵੀਰ ਜੀ ਕਈ ਭਰਾ ਨੇ ਸਾਨੂੰ ਕਹਿ ਦਿੰਦੇ ਨੇ ਵੀ ਤੁਸੀਂ ਹਿੰਦੂ ਹੋ।
ਹਾਂ ਜੀ।
ਅਸੀਂ ਉਹਨਾਂ ਨੂੰ ਇੱਕੋ ਗੱਲ ਕਹਿੰਦੇ ਹੁੰਦੇ ਆ ਵੀ ਅਸੀਂ ਜੰਮੇ ਪਲੇ ਪੰਜਾਬ 'ਚ ਆ, ਹਿੰਦੂ ਹੋਵੇ, ਮੁਸਲਮਾਨ ਹੋਵੇ, ਸਿੱਖ ਹੋਵੇ, ਜਿਹੜਾ ਮਰਜ਼ੀ ਭਾਈ ਹੋਵੇ ਸਾਡਾ, ਜਿਹੜਾ ਬੰਦਾ ਪੰਜਾਬ ਨੂੰ ਬਿਲੋਂਗ ਕਰਦਾ ਉਹਦੇ ਨਾਲ ਸਾਡਾ ਨੌ ਮਾਸ ਦਾ ਰਿਸ਼ਤਾ, ਉਹ ਸਾਡਾ ਭਰਾ ਹੈ।
ਬਿਲਕੁਲ। ਹਾਂਜੀ। ਬਿਲਕੁਲ ਜੀ ਬਿਲਕੁਲ।
ਤੇ ਉਹ ਤੋਂ ਬਾਅਦ ਭਰਾ ਜੀ ਮੈਂ ਤਾਂ ਇੱਕ ਤੁਹਾਡੇ ਮਾਧਿਅਮ ਰਾਹੀਂ ਇੱਕ ਹੋਰ ਬੇਨਤੀ ਕਰਨਾ ਚਾਹੂੰਗਾ।
ਹਾਂਜੀ।
ਜਦੋਂ ਦੇ ਅਸੀਂ ਰਾਤ ਦੇ ਦੇਖ ਰਹੇ ਹਾਂ ਤਾਂ ਮੈਨੂੰ ਪਤਾ ਲੱਗਿਆ ਕਿ ਉਸ ਭੈਣ ਦਾ ਭਰਾ ਹੈ ਸ਼ੇਰ ਸਿੰਘ ਮਹੀਵਾਲ।
ਠੀਕ ਹੈ ਜੀ।
ਤੁਹਾਡੇ ਮਾਧਿਅਮ ਰਾਹੀਂ ਅਸੀਂ ਤਾਂ ਸਾਡੇ ਭਰਾ ਨੂੰ ਇੱਕੋ ਚੀਜ਼ ਕਵਾਂਗੇ ਕਿ ਹਿੰਦੂ ਭਾਈਚਾਰਾ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਹੈ। ਜਿੱਥੇ ਵੀ ਸਾਡੀ ਕੋਈ ਜ਼ਰੂਰਤ ਹੈ, ਕਿਸੇ ਵੀ ਤਰ੍ਹਾਂ ਨਾਲ,
ਹਾਂਜੀ। ਬਿਲਕੁਲ ਜੀ।
ਕਿਸੇ ਕੋਰਟ ਦੇ ਵਿੱਚ ਜਾਣਾ ਹੈ, ਕਚਹਿਰੀ 'ਚ ਜਾਣਾ ਹੈ, ਜਿੱਥੇ ਵੀ ਜਾਣਾ ਹੈ, ਕੋਈ ਧਰਨਾ ਦੇਣਾ ਹੈ,
ਬਿਲਕੁਲ ਜੀ।
ਸਾਨੂੰ ਇੱਕ ਛੋਟਾ ਜਿਹਾ ਮੈਸੇਜ ਲਾ ਦੇਣ, ਚਾਹੇ ਰਾਤ ਨੂੰ ਬਾਰਾਂ ਵਜੇ, ਅਸੀਂ ਨਾਲ ਦੀ ਨਾਲ ਜਿੱਥੇ ਕਹਿਣਗੇ ਉੱਥੇ ਪਹੁੰਚਾਂਗੇ।
ਬਿਲਕੁਲ। ਮੈਂ ਅੰਕਿਤ ਗਰਗ ਜੀ ਤੁਹਾਨੂੰ ਇਹੀ ਗੱਲ ਪੁੱਛਣੀ ਸੀਗੀ ਵੀ ਆਪਣੇ ਪੰਜਾਬ ਦੇ ਵਿੱਚ ਹਨਾ ਨੌਜਵਾਨ ਜਜ਼ਬਾਤੀ ਹੋ ਕੇ ਕੋਈ ਨਾ ਕੋਈ ਐਕਸ਼ਨ ਲੈ ਲੈਂਦੇ ਆ ਹਨਾ, ਕੰਮ ਕਰ ਦਿੰਦੇ ਆ ਜੀ।
ਹਾਂਜੀ ਹਾਂਜੀ
ਉਦੋਂ ਬਾਅਦ ਕੀ ਹੁੰਦਾ ਹੈ, ਜਿਵੇਂ ਪਿੱਛੇ ਜੇ ਤੁਹਾਨੂੰ ਪਤਾ ਆਪਣੇ ਸਰਬਜੀਤ ਸਿੰਘ ਖਾਲਸਾ ਜੀ ਨੇ ਸਿਮਰਨਜੀਤ ਸਿੰਘ ਮਾਨ ਸਾਹਿਬ ਤੇ ਵੀ ਕਿਹਾ ਹਨਾ ਵੀ ਜੇ ਸਾਡੇ ਪਿਓ ਨੇ ਕੋਈ ਐਕਸ਼ਨ ਲਿਆ ਸੀ, ਕੁਛ ਕਰਿਆ ਸੀਗਾ ਹਨਾ, ਵੀ ਮਗਰੋਂ ਸਾਡੀ ਕਿਸੇ ਨੇ ਜਾਤ ਨਹੀਂ ਪੁੱਛੀ।
ਹਾਂਜੀ ਜੀ ਜੀ
ਤਾਂ ਮੈਂ ਸੋਚਿਆ ਵੀ ਇਸੇ ਕਰਕੇ ਮੈਂ ਤੁਹਾਨੂੰ ਆਸ ਨਾਲ ਫੋਨ ਲਾਇਆ ਸੀ, ਮੈਂ ਕਿਹਾ ਵੀ ਆਪਾਂ ਬਾਈ ਅੰਕਿਤ ਗਰਗ ਹੋਰਾਂ ਨੂੰ ਪੁੱਛ ਦਿਆਂਗੇ ਵੀ ਜਦੋਂ ਬਾਈਆਂ ਨੇ ਕਿਸਾਨਾਂ ਦੀ ਉੱਥੇ ਸੇਵਾ ਕੀਤੀ ਸੀਗੀ, ਟਾਇਰ ਵਗੈਰਾ ਪਵਾਏ ਨੇ, ਟੂਪਾਂ ਵਗੈਰਾ ਪਵਾਈਆਂ ਨੇ ਹਨਾ।
ਜੀ ਜੀ
ਇੱਕ ਤਾਂ ਹੁੰਦੀਆਂ ਨੇ ਗੱਲਾਂ ਕਾਗਜ਼ੀ ਵੀ ਇਕੱਲਾ ਸੋਸ਼ਲ ਮੀਡੀਆ ਤੇ ਫੋਟੋ ਵੀਡੀਓ ਬਣਾ ਕੇ ਛੱਡਤੀ ਵੀ ਮੁੜ ਕੇ ਬਸ ਠੀਕ ਆ, ਲੋਕਾਂ 'ਚ ਬੱਲੇ ਬੱਲੇ ਹੋ ਗਈ ਹਨਾ।
ਜੀ
ਤੁਸੀਂ ਉੱਥੇ ਜੀ ਗਰਾਊਂਡ ਲੈਵਲ ਤੇ ਜਾ ਕੇ ਆਪ ਆਪਦੀ ਗੱਡੀ ਦੇ ਵਿੱਚ ਸੰਦ ਸੱਪਾ ਰੱਖ ਕੇ ਟੂਪਾਂ ਵੱਲੇ ਉੱਥੇ ਪਵਾਏ ਜੋ ਵੀ ਲੋੜ ਸੀਗੀ।
ਜੀ।
ਤਾਂ ਕਰਕੇ ਹੁਣ ਗੱਲ ਸੀ ਜੀ ਵੀ।
ਸੁੱਖੀ ਵੀਰ ਜੀ, ਗੱਲ ਇਹ ਹੈ ਜਦੋਂ ਅਸੀਂ ਉੱਥੇ ਗਏ ਨਾ ਜੀ, ਅਸੀਂ ਉੱਥੇ ਕੋਈ ਇਸ ਚੀਜ਼ ਲਈ ਨਹੀਂ ਸੀ ਗਏ ਕਿ ਲੋਕ ਸਾਨੂੰ ਦੇਖਣਗੇ।
ਹਾਂਜੀ।
ਅਸੀਂ ਕਿਸੇ ਚੈਨਲ ਵਾਲੇ ਨੂੰ ਨਹੀਂ ਕਿਹਾ ਕੋਈ, ਅਸੀਂ ਉੱਥੇ ਕਿਸੇ ਜਥੇਬੰਦੀ ਨਾਲ ਨਹੀਂ ਗੱਲਬਾਤ ਕੀਤੀ।
ਨਹੀਂ ਬਿਲਕੁਲ, ਉਹ ਤਾਂ ਸਾਨੂੰ ਕੁਦਰਤੀ ਮੌਕੇ ਤੇ ਤੁਸੀਂ ਮਿਲ ਗਏ ਜੀ।
ਅਸੀਂ ਸਿੱਧਾ ਆਪਦਾ
ਹਾਂ।
ਅਸੀਂ ਆਪਦਾ ਉੱਥੇ ਸਮਾਨ ਸੱਪਾ ਲੈ ਕੇ ਗਏ ਹਾਂ ਤੇ ਜੋ ਵੀ ਉੱਥੇ ਟਰੈਕਟਰ ਡੈਮੇਜ ਹੋਏ ਸੀ ਉਹਨਾਂ ਦੀ ਸਾਰੀ ਰਿਪੇਅਰ ਅਸੀਂ ਕਰਾ ਕੇ ਆਏ ਹਾਂ।
ਨਹੀਂ ਬਿਲਕੁਲ ਜੀ ਬਿਲਕੁਲ। ਹੁਣ ਮੈਂ ਤੁਹਾਨੂੰ ਇਹੀ ਪੁੱਛਦਾ ਸੀਗਾ ਜੀ ਵੀ ਮੰਨ ਲਓ ਕੱਲ੍ਹ ਨੂੰ ਗੁੜੀਆ ਤੇ ਕੋਈ ਉੱਨੀ ਇੱਕੀ ਗੱਲ ਹੁੰਦੀ ਆ ਹਨਾ, ਕੋਈ ਧੜੇਬੰਦੀ ਉਹਨਾਂ ਨੂੰ ਕੋਈ ਪ੍ਰੋਬਲਮ ਪਹੁੰਚਾਉਂਦੀ ਆ ਜਾਂ ਕੁਛ ਵੀ ਹੈ ਹਨਾ, ਵੀ ਉੱਥੇ ਤੁਸੀਂ ਪਰਿਵਾਰ ਨਾਲ ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋਗੇ ਧੁਰ ਤੱਕ?
ਜੀ ਜੀ ਵੀਰ ਜੀ, ਆਪਾਂ ਤੁਹਾਨੂੰ ਪਹਿਲਾਂ ਕਿਹਾ ਕਿ ਜਿਹੜਾ ਸਾਡੀ ਭੈਣ ਦਾ ਭਰਾ ਹੈ ਸ਼ੇਰ ਸਿੰਘ ਮਹੀਵਾਲ, ਜੇ ਤੁਹਾਡੇ ਮਾਧਿਅਮ ਰਾਹੀਂ ਉੱਥੇ ਤੱਕ ਸਾਡੀ ਆਵਾਜ਼ ਪਹੁੰਚਦੀ ਹੈ ਤਾਂ ਮੈਂ ਆਪਦਾ ਨੰਬਰ ਵੀ ਮੈਂਸ਼ਨ ਕਰ ਦਿੰਦਾ ਜੀ, ਪਚਾਨਵੇਂ ਅੱਠ ਸੌ ਅਠਾਰਾਂ ਆਪ ਸੋਰੀ ਪਚਾਨਵੇਂ ਅੱਠ ਸੌ ਸੋਲਾਂ ਡਬਲ ਜ਼ੀਰੋ ਡਬਲ ਜ਼ੀਰੋ ਵਨ।
ਹਾਂਜੀ। ਬਿਲਕੁਲ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਸ ਉਹ ਭਰਾ ਸਾਨੂੰ ਰਾਤ ਨੂੰ ਦਿਨੇ ਜਦੋਂ ਮਰਜ਼ੀ ਜਿਹੜੀ ਮਰਜ਼ੀ ਡਿਊਟੀ ਲਾਣ, ਅਸੀਂ ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ।
ਨਹੀਂ ਨਹੀਂ ਬਿਲਕੁਲ ਜੀ, ਬਿਲਕੁਲ ਜੀ। ਸੋ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਹਾਂਜੀ
ਤੇ ਅੰਕਿਤ ਜੀ, ਮੈਂ ਨਾਲ ਹੀ ਤੁਹਾਤੋਂ ਪੁੱਛਦਾ ਜੀ, ਮੰਨ ਲਓ ਤੁਸੀਂ ਤਾਂ ਇੱਕ ਆਪਣਾ ਪੰਜਾਬ ਦਾ ਨਾਗਰਿਕ ਹੋਣ ਦੇ ਨਾਂ ਤੇ ਆਪਦਾ ਫਰਜ਼ ਨਿਭਾਤਾ ਹਨਾ, ਤੇ ਤੁਸੀਂ ਕੋਈ ਮੰਨ ਲਓ ਵੀ ਪੰਜਾਬ ਦੇ ਵਿੱਚ ਜਿਵੇਂ ਤੁਹਾਨੂੰ ਪਤਾ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਆ, ਤੁਸੀਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੋਂ ਵੀ ਕੋਈ ਮੰਗ ਮੁੱਖ ਮੰਗ ਕਰਦੇ ਹੋ, ਮੰਨ ਲਓ ਕੁਛ ਕਹਿਣਾ ਚਾਹੁੰਦੇ ਉਹਨਾਂ ਨੂੰ?
ਹਾਂਜੀ। ਭਗਵੰਤ ਮਾਨ ਸਾਹਿਬ ਤੋਂ ਇੱਕੋ ਹੀ ਮੰਗ ਕਰਾਂਗੇ ਜੀ, ਜਿਸ ਤਰੀਕੇ ਨਾਲ ਇੱਕੀ ਫਰਵਰੀ ਨੂੰ ਸਾਡਾ ਭਰਾ ਉੱਥੇ ਸ਼ਹੀਦ ਹੋਇਆ ਖਨੌਰੀ ਬਾਰਡਰ ਦੇ ਉੱਤੇ, ਉਸ ਲਈ ਸਾਡੇ ਭਗਵੰਤ ਮਾਨ ਸਾਹਿਬ ਨੇ ਚੁੱਪੀ ਵੱਟੀ ਰੱਖੀ।
ਹਾਂਜੀ। ਹਾਂਜੀ। ਹੂੰ।
ਉਸ ਚੀਜ਼ ਲਈ ਸਾਨੂੰ ਨਹੀਂ ਪਤਾ ਕਿ ਕਿਉਂ ਚੁੱਪੀ ਵੱਟੀ, ਪਰ ਅਸੀਂ ਇੱਕੋ ਹੀ ਬੇਨਤੀ ਕਰਾਂਗੇ ਕਿ ਤੁਸੀਂ ਸਾਡੇ ਸੁਪਰੀਮੋ, ਤੁਹਾਡੇ ਤੋਂ ਉੱਤੇ ਪੰਜਾਬ ਦੇ ਵਿੱਚ ਇਸ ਟਾਈਮ ਕੋਈ ਨਹੀਂ ਹੈਗਾ, ਤੇ ਹੁਣ ਤੁਸੀਂ ਚੁੱਪ ਨਾ ਰਹੀਓ, ਸਾਡੀ ਇਸ ਭੈਣ ਲਈ ਚਾਰ ਲਫ਼ਜ਼ ਜ਼ਰੂਰ ਬੋਲ ਦਿਓ,
ਠੀਕ ਹੈ। ਬਿਲਕੁਲ ਜੀ। ਨਹੀਂ ਬਿਲਕੁਲ ਜੀ, ਵੀ ਜਿਵੇਂ ਆਪਾਂ ਕਹਿਣਾ ਨੇ ਵੀ ਹਾਂ ਦਾ ਨਾਰਾ ਮਾਰ ਦਿਓ।
ਹਾਂ ਦਾ ਨਾਰਾ ਮਾਰ ਦਿਓ। ਅਸੀਂ ਤਾਂ ਸੀਐਮ ਸਾਹਿਬ ਤੋਂ ਇੰਨੀ ਇੰਨੀ ਕੀ ਮੰਗ ਕਰਾਂਗੇ।
ਨਹੀਂ ਨਹੀਂ ਬਿਲਕੁਲ ਜੀ। ਨਹੀਂ ਬਿਲਕੁਲ ਜੀ, ਬਿਲਕੁਲ ਜੀ। ਸੋ ਠੀਕ ਆ ਅੰਕਿਤ ਗਰਗ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ ਬਹੁਤ ਬਹੁਤ, thank you.
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਜੋ ਸਾਡੇ ਭਰਾ ਨੇ ਸਾਨੂੰ ਯਾਦ ਕੀਤਾ।
ਮਿਹਰਬਾਨੀ ਜੀ, ਮਿਹਰਬਾਨੀ ਬਾਈ ਜੀ, thank you.
Thank you ਜੀ, thank you, thank.